ਕੁਝ ਲੋਕ ਹੱਲਾ ਕਰਦੇ ਨਾ, ਉਦੋਂ ਇਹਨਾਂ ਨੂੰ ਰਾਤਾਂ ਨੂੰ ਆਪਣੇ ਇੱਕ ਬੂਟ ਘਰੇ ਇੱਕ ਪੈਰ 'ਚ ਪਾ ਕੇ ਭੱਜਣਾ ਪੈਂਦਾ ਹੈ। ਭਾਵੇਂ ਇਹਨਾਂ ਦੀ ਉਸ ਤਰੀਕੇ ਦੇ ਨਾਲ ਜਿਹੜਾ ਇੱਥੋਂ ਦੀ ਸਰਕਾਰ ਨੇ ਜਿਹੜੇ ਇਹਨਾਂ ਨਾਲ ਵੀ ਵਾਅਦੇ ਕੀਤੇ ਸੀ ਕਿ ਅੱਠ ਅੱਠ ਘੰਟੇ ਡਿਊਟੀ ਕਰਾਂਗੇ, ਆ ਸਾਡੀਆਂ ਭੈਣਾਂ ਜਿਹੜੀਆਂ ਸਾਨੂੰ ਰੋਕ ਰਹੀਆਂ ਨੇ ਉਸੇ ਝੰਡੇ ਦੀ ਕੋਠੀ ਤੇ ਜਾਣ ਤੋਂ, ਇਹ ਆਪਣੀਆਂ ਰਫਲਾਂ ਬੰਦੂਕਾਂ ਚੱਕ ਕੇ ਥਾਣਿਆਂ ਦੇ ਵਿੱਚ ਨੱਚਦੀਆਂ ਵੇਖਿਆ ਸੀ, ਵੀਡੀਓ ਅਜੇ ਪਈਆਂ ਨੇ ਕਿ ਸਰਕਾਰ ਬਣ ਗਈ ਜੀ ਆਪਣੀ, ਆਪਾਂ ਹੁਣ ਸਾਰੇ ਸੁਖੀ ਆ। ਨਾ ਤੁਸੀਂ ਸੁਖੀ ਹੋਏ ਹੋ, ਨਾ ਅਸੀਂ ਸੁਖੀ ਹੋਏ ਆ। ਤੁਹਾਡੇ ਸਾਹਮਣੇ ਬੈਠੇ ਆ ਤੁਹਾਡੇ ਭੈਣ ਭਰਾ ਚ ਆਪਣੇ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਇਸ ਪਹਿਲਾਂ ਵਿਜੇਂਦਰ ਸਿੰਗਲਾ ਅਕਾਲ ਮੰਤਰੀ ਦੇ ਦੁਆਰ ਤੇ ਆਉਂਦੇ ਰਹੇ ਹੈ, ਉਸ ਕੈਪਟਨ ਦੇ ਦੁਆਰ ਤੇ ਜਾਂਦੇ ਰਹੇ ਹੈ, ਉਸ ਲੰਬੀ ਬਾਦਲ ਜਾਂਦੇ ਰਹੇ ਹੈ, ਮੋਰਿੰਡੇ ਪੱਕਾ ਧਰਨਾ ਲਾਉਂਦੇ ਰਹੇ ਹੈ। ਤੇ ਇਹੀ ਕੁਝ ਇਸ ਝੰਡੇ ਨੇ ਅੱਜ Sangrur 'ਚ ਝੰਡੇ ਲਹਿਰਾਏ ਹੈ ਕਿ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਫੇਰ ਇੱਥੇ ਕੁੱਟਿਆ ਜਾਂਦਾ ਹੈ। ਦੂਜੇ ਪਾਸੇ ਉਹ ਡਰਾਮਾ ਕਰ ਰਿਹਾ ਕੇਜਰੀਵਾਲ ਦੇ ਸਾਹਮਣੇ ਕਿ ਦੇਖੋ ਜੀ, ਪੰਜਾਬ ਦੇ ਵਿੱਚ ਬਹੁਤ ਕੁਝ ਸਹੀ ਚੱਲ ਰਿਹਾ ਹੈ, ਤੇ ਆ ਤੁਹਾਡੇ ਸਾਹਮਣੇ ਜਿਹੜਾ ਸਹੀ ਚੱਲਦਾ ਹੈ। ਸਾਡੀਆਂ ਭੈਣਾਂ ਜਿਨ੍ਹਾਂ ਨੂੰ ਸਕੂਲਾਂ 'ਚ ਹੋਣਾ ਚਾਹੀਦਾ ਸੀ, ਜਿਨ੍ਹਾਂ ਨੂੰ ਅੱਜ ਐਤਵਾਰ ਵਾਲੇ ਦਿਨ ਆਪਣੇ ਬੱਚਿਆਂ ਕੋਲੇ ਰਹਿਣਾ ਚਾਹੀਦਾ ਸੀਗਾ, ਆਪਣੇ ਪਰਿਵਾਰਾਂ 'ਚ ਬੈਠਣਾ ਚਾਹੀਦਾ ਸੀਗਾ, ਅੱਜ ਤੁਹਾਡੇ ਦੁਆਰ ਤੇ ਫੇਰ ਬੈਠੀਆਂ ਨੇ। ਤੂੰ ਕਹਿੰਦਾ ਸਰਕਾਰ ਤੁਹਾਡੇ ਦੁਆਰ ਤੇ ਹੈ, ਜਿਹੜੇ ਤੇਰੇ ਦੁਆਰ ਤੇ ਹੈ ਉਹਨਾਂ ਦੀ ਤੂੰ ਗੱਲ ਨਹੀਂ ਸੁਣਦਾ, ਉਹਨਾਂ ਦੇ ਨਾਲ ਮੀਟਿੰਗ ਨਹੀਂ ਕਰਦਾ। ਇਹੀ ਇਹਨਾਂ ਦਾ ਭੁਸਰਿਆ ਜਿਹਾ ਬੈਂਸ ਜਿਹੜਾ ਕਹਿੰਦਾ ਹੁੰਦਾ ਸੀਗਾ ਮੈਂ ਜੀ ਹਰੇਕ ਸਾਲ ਕੈਲੰਡਰ ਜਾਰੀ ਕਰੂੰ ਭਰਤੀ ਦਾ, ਸਾਨੂੰ ਗਿਆਰਾਂ ਵਜੇ ਦਾ ਸਮਾਂ ਦੇ ਕੇ ਅੱਠ ਤਰੀਕ ਨੂੰ ਰਾਤ ਨੂੰ ਗਿਆਰਾਂ ਘੰਟੇ ਬਹਿੰਦਾ। ਤੇ ਭੰਤਾ ਕਹਿੰਦਾ ਹੁੰਦਾ ਸੀਗਾ ਭਾਰਤ ਦੀਆਂ ਰੇਲਾਂ ਦੇਖ ਲਓ ਜੀ, ਚੌਦਾਂ ਚੌਦਾਂ ਘੰਟੇ ਲੇਟ ਆਉਂਦੀ ਹੈ, ਦੂਜੇ ਦਿਨ ਆਉਂਦੀ ਹੈ। ਸਾਡੀ ਮੀਟਿੰਗ ਵੀ ਦੂਜੇ ਦਿਨ ਨਿਬੜੀ ਹੈ। ਕੁਝ ਦਿਨ ਪਹਿਲਾਂ ਬੈਂਸ ਦੇ ਨਾਲ ਕਿਹਾ, ਪੱਲੇ ਉਹਨੇ ਵੀ ਨਹੀਂ ਪਾਇਆ ਕੁਝ। ਉਹ ਕਹਿੰਦਾ ਮੇਰੇ ਸਾਰੇ ਨਹੀਂ, ਇਹ ਤਾਂ ਭਗਵੰਤ ਮਾਨ ਦੇ ਸਾਰੇ ਹੈ। ਭਗਵੰਤ ਮਾਨ ਨੂੰ ਕਹਿੰਦੇ ਆ, ਉਹ ਕਹਿੰਦਾ ਦਿੱਲੀ ਵਾਲੇ ਕੇਜਰੀਵਾਲ ਦੇ ਸਾਰੇ ਹੈ। ਕਿਉਂਕਿ ਪੰਜਾਬ ਦੇ ਲੋਕਾਂ ਨੇ ਆਪਣੀ ਜ਼ਮੀਰ ਅਸੀਂ ਉਸ ਭੁਲੇਖੇ 'ਚ ਵੇਚ ਬੈਠੇ, ਉਸ ਗਲਤੀ ਕਰ ਬੈਠੇ ਕਿ ਸਾਨੂੰ ਪਤਾ ਸੀ ਅਕਾਲੀਆਂ ਨੇ ਖਜ਼ਾਨੇ 'ਚ ਟੋਏ ਪੱਟ ਤੇ, ਕਾਂਗਰਸ ਨੇ ਉਹ ਵੱਡੇ ਕਰਤੇ, ਛੱਪੜ ਬਣਾਤੇ, ਤੇ ਇਹਨਾਂ ਨੇ ਉਹੀ ਰੰਗ ਇਹਨਾਂ ਨੇ ਲਾਤਾ ਕਿ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਲਗਾਤਾਰ ਸਾਡੇ ਸਿਰ ਕਰੋੜਾਂ ਅਰਬਾਂ ਦਾ ਕਰਜ਼ਾ ਚੜਾਇਆ ਜਾ ਰਿਹਾ ਹੈ। ਜਿਹੜਾ ਕਹਿੰਦਾ ਸੀਗਾ ਕਿ ਬੱਸਾਂ ਤੇ ਫੋਟੋ ਲਾਉਂਦੇ ਐਂਬੂਲੈਂਸ ਤੇ ਇੱਕ ਸੌ ਅੱਠ ਤੇ, ਬਾਅਦ ਟੇਢੀ ਜਿਹੀ ਪੱਗ ਕਰਕੇ ਹੱਸ ਕੇ ਜੇ ਫੋਟੋ ਲਾਉਂਦਾ ਤੇ ਆਪ ਉਹਨੇ ਕੌਲੀਆਂ ਬਾਟੀਆਂ ਤੇ ਚਮਚਿਆਂ ਤੇ ਵੀ ਲਾਈ ਜਾਂਦਾ ਕਿ ਹਰੇਕ ਥਾਂ ਤੇ ਮੇਰੀ ਫੋਟੋ ਹੋਵੇ, ਜਵਾਕਾਂ ਨੂੰ ਪਤਾ ਲੱਗੇ, ਤੀਰਥ ਯਾਤਰਾ ਵਾਲਿਆਂ ਨੂੰ ਪਤਾ ਲੱਗੇ, ਮਾਵਾਂ ਨੂੰ ਪਤਾ ਲੱਗੇ ਕਿ ਝੰਡੇ ਦੀ ਇਹ ਫੋਟੋ ਹੈ, ਪੰਜਾਬ ਦਾ ਮੁੱਖ ਮੰਤਰੀ ਝੰਡਾ ਹੈ। ਇਹ ਦੱਸਣ ਵਾਸਤੇ ਇਹ ਦੱਸਣ ਵਾਸਤੇ ਅਰਬਾਂ ਖਰਬਾਂ ਰੁਪਈਆ ਲਾਇਆ ਖਰਚ ਕੀਤਾ ਜਾ ਰਿਹਾ ਹੈ। ਸੋ ਪੰਜਾਬ ਦੇ ਬੇਰੁਜ਼ਗਾਰ ਸਾਥੀਓ, ਆਪਾਂ ਇਸ ਗੱਲ ਤੇ ਇਸ ਦੁਆਰ ਤੇ ਪਹੁੰਚੇ ਆ। ਸਰਕਾਰ ਤੁਹਾਡੇ ਦੁਆਰ ਤੇ ਹੈ, ਉੱਥੇ ਤੁਹਾਡੀ ਗੱਲ ਨਹੀਂ ਸੁਣੀ ਗਈ। ਆਪਾਂ ਇਸ ਦੁਆਰ ਤੇ ਪਹੁੰਚੇ ਆ। ਸਿਰਫ ਦਸ ਮਿੰਟ ਦਾ ਸਮਾਂ ਆਪਣਾ ਹੋਰ ਹੈ, ਪਾਣੀ ਪੀ ਲਓ, ਫਿਰ ਆਪਾਂ ਅੱਗੇ ਵਾਸਤੇ ਚੱਲਾਂਗੇ। ਉਦੋਂ ਤੱਕ ਸਾਥੀ ਰਮਨ ਨੂੰ ਬੇਨਤੀ ਹੈ ਕਿ ਉਹ ਆ ਕੇ ਤੁਹਾਡੇ ਨਾਲ ਗੱਲਬਾਤ ਕਰਨਗੇ। ਸਾਥੀ ਰਮਨ ਜੀ, ਠੀਕ ਆਵਾਜ਼ ਹੁੰਦੀ ਹੈ।